Abroad, all them exotic, all my bros abroad.
ਵੀਰਿਓ, ਕੀ ਹਾਲ ਚਾਲ ਨੇ? ਤੇ ਮੇਰੇ ਜਿੰਨੇ ਵੀ ਭੈਣ ਭਰਾ ਮੇਰੇ ਨਾਲ ਜੁੜੇ ਆ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਆ ਜੀ। ਤੇ ਤੁਸੀਂ ਵੇਖ ਸਕਦੇ ਜਿੰਨੇ ਆਪਾਂ ਪਿਛਲੇ ਵਲੌਗ ਪਾਏ ਆ, ਜ਼ਰੂਰ ਸਾਰੇ ਜਣੇ ਵਲੌਗ ਵੇਖਣ ਤੇ ਚੈਨਲ ਕਰ ਲੈਣ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਅੱਜ ਦਾ ਵਲੌਗ ਹੈਗਾ ਵਾ ਜੀ ਕਿ ਆਪਾਂ ਕੱਲ੍ਹ ਵੀਰ ਦੀ ਹੈਲਪ ਕਰਾਉਣ ਗਏ ਸੀ, ਉਹਨਾਂ ਘਰੇ ਸੁਖਮਨੀ ਸਾਹਿਬ ਦਾ ਪਾਠ ਸੀਗਾ ਤੇ ਅੱਜ ਹੈਗਾ ਵਾ ਪਾਠ। ਤੇ ਉਹਦੇ ਕਈ ਫੋਨ ਆ ਗਏ ਮੈਨੂੰ ਸਵੇਰ ਦੇ, ਕਹਿੰਦੇ ਆ ਜਾਓ। ਹੁਣ ਆਹ ਵੇਖ ਲਓ ਤੁਸੀਂ, ਆਪਾਂ ਰੈਡੀ ਹੋ ਗਏ ਆ ਤੇ ਹੁਣ ਸਿੱਧਾ ਉਹਦੇ ਘਰੇ ਜਾਣਾ ਵਾ। ਤੇ ਠੰਡ ਕਾਰਨ ਵੀ ਵੈਸੇ ਲੇਟ ਹੋ ਗਏ, ਤੁਸੀਂ ਵੇਖ ਸਕਦੇ। ਲੈ ਵੀ ਮਿੱਤਰੋ, ਤੁਸੀਂ ਵੇਖ ਸਕਦੇ ਧੁੰਦ ਕਿੰਨੀ ਪਈ ਹੈ ਬਾਹਰ ਤੇ ਹੌਲੀ ਹੌਲੀ ਜਾਣਾ ਪੈਣ ਡਿਆ ਵਾ, ਅੱਗੋਂ ਠੰਡੀ ਹਵਾ ਵੱਜਦੀ ਆ। ਲੈ ਵੀ ਯਾਰ, ਹੁਣ ਸਿੱਧਾ ਆ ਕੇ ਚਾਹ ਹੀ ਪੀਣ ਲੱਗ ਪਏ। ਮੋਟਾ ਚਾਹ ਹੀ ਡੋਲ੍ਹੀ ਇਹਨੇ ਮੋਟਿਆ, ਗਲਾਸਾਂ 'ਚ ਪਾਉਣੀ ਆ। ਉਹ ਥੋੜ੍ਹੀ ਪਾਈ ਓ ਚਾਹ। ਬਸ ਓਏ।
ਕੋਈ ਜਾਂਦਾ ਮੈਂ ਖਾ ਕੇ ਐਵੇਂ ਕਿ ਪਾ ਕੇ ਦੇਈਏ ਤੁਹਾਨੂੰ?
ਹਾਂ, ਦੱਸ ਇਹ ਪੀ ਨਾ ਕਿਵੇਂ ਕਰਨੀ।
ਥੋੜ੍ਹੀ ਪਾਈ ਜਾ ਮੈਨੂੰ।
ਲੈ ਵੀ ਮਾਣੂ ਵੀ ਆ ਗਿਆ। ਹੋਰ ਮਾਣੇ, ਕੀ ਹਾਲ ਨੇ? ਚਲ ਗਿਆ ਸਕੂਲ ਪੇਪਰ ਦੇ ਲਈ ਤੇ ਲਵਪ੍ਰੀਤ ਵੀ ਚਲ ਗਿਆ ਵਾ। ਤੇ ਅੱਜ ਆਪਾਂ ਹੀ ਆ ਮਾਣੀ ਓਏ, ਆਪਾਂ ਨੂੰ ਸੇਵਾ ਕਰਨੀ ਪੈਣੀ ਅੱਜ। ਗੁਰਸਿਮਰਨ ਵੀ ਆਉਂਦਾ ਪਿਆ ਹਨਾ। ਮਾਣੀ, ਮੈਂ ਇੱਕ ਗੱਲ ਸੋਚੀ, ਜਿੱਥੇ ਕਿਤੇ ਆਪਾਂ ਚਾਰ ਪੰਜ ਜਣੇ ਇਕੱਠੇ ਹੋ ਹੀ ਜਾਂਦੇ ਆ ਨਾ ਵੀ ਇਹ, ਉਹ ਫਿਰ ਯਾਰਾਂ ਟੋਲਾ ਰਲਿਆ ਹੋਇਆ। ਲਓ ਜੀ, ਹੁਣ ਆਪਾਂ ਗੁਰੂ ਸਾਹਿਬ ਨੂੰ ਲੈਣ ਚੱਲੇ ਆ ਗੁਰਦੁਆਰਾ ਸਾਹਿਬ ਤੋਂ। ਲਓ ਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੱਲੇ ਆ ਤੇ ਗੁਰਦੁਆਰੇ ਦਾ ਨਾਮ ਆ ਬਾਬਾ ਪੂਰਨ ਸਿੰਘ ਗੁਰਦੁਆਰਾ ਧਰਮਕੋਟ। ਆਪਾਂ ਲੈ ਕੇ ਜਾਵਾਂਗੇ ਤੇ ਆਹ ਪਾਲਕੀ ਸਾਹਿਬ ਚ ਗੁਰੂ ਸਾਹਿਬ ਲੈ ਕੇ ਜਾਣੇ ਆਪਾਂ।
ਤੇਰੇ ਦਰ ਦੀ ਸੋਭਾ ਦੇ ਨਾਂ ਦਾਤਾ ਅੱਖਰ ਮੈਥੋਂ, ਪੀਰ ਪੈਗੰਬਰ ਸੋਹਣੇ ਸਭ ਨੇ, ਸੋਹਣਾ ਨਾ ਕੋਈ ਤੈਥੋਂ। ਪੀਰ ਪੈਗੰਬਰ।
ਲਓ ਜੀ, ਹੁਣ ਆਪਾਂ ਗੁਰੂ ਸਾਹਿਬ ਨੂੰ ਘਰੇ ਲੈ ਕੇ ਜਾਵਾਂਗੇ। ਚੱਲੀਏ? ਚਲੋ ਵੀ। ਲਓ ਜੀ, ਹੁਣ ਆਪਾਂ ਘਰੇ ਪਹੁੰਚ ਚੁੱਕੇ ਹਾਂ ਗੁਰੂ ਸਾਹਿਬ ਨੂੰ ਲੈ ਕੇ।
ਸੋਹਣੇ ਸਭ ਨੇ, ਸੋਹਣਾ ਨਾ ਕੋਈ ਤੈਥੋਂ, ਅਰਜ਼ ਕਬੂਲ ਕਰੀਂ, ਚਰਨੀਂ ਸੀਸ ਨਵਾਵਾਂ ਦਾਤਾ ਜਨ ਤੇਰਾ।
ਲੈ ਵੀ ਮੋਟਾ ਵੀ ਆ ਗਿਆ। ਉਹ ਚਿੱਟਾ ਸਿੱਟਿਆ ਮੁੰਡੇ ਨੇ ਚਿੱਟਾ। ਜੁੱਤੀ ਚੈੱਕ ਕਰ ਤੂੰ, ਠੀਕ ਹੈ, ਬੜੀ ਟੌਰ ਕੱਢੀ ਅੱਜ। ਕਿਵੇਂ ਆ? ਕੀ ਹਾਲ ਨੇ? ਠੀਕ ਹੈ, ਚੱਲੀਏ ਫਿਰ, ਆ ਜਾ।
ਮੋਟਰਸਾਈਕਲ
ਗੁਰੂਆ, ਉਹ ਉੱਥੇ ਜਾਣਾ ਆਪਾਂ ਜੀ। ਇਹਨੂੰ ਰੇੜ੍ਹ ਕੇ ਕਿੰਨੇ ਲੈ ਕੇ ਜਾਣਾ ਹੈ? ਇਹਨੂੰ ਰੇੜ੍ਹ ਕੇ ਕਬਾੜੀਏ ਲੈ ਜਾਊਗਾ।
ਲੈ ਜਾਊਗਾ।
ਲੌਕ ਤਾਂ ਫਿਰ ਨਹੀਂ ਲੱਗਾ।
ਜੁੱਤੀ ਦੇ ਤੇਰੇ ਫੈਨ ਆ। ਨੀਲ ਦੀ ਜੁੱਤੀ ਪਾਈ ਮੁੰਡੇ ਨੇ ਥੱਲੇ।
ਉਹ ਬੁਲਟ ਵਾਲਾ ਰੱਖਿਆ ਸਾਈਡ ਤੇ, ਲੱਗਦੀ ਚਾਬੀ, ਠੀਕ ਹੈ।
ਜੰਮ।
ਲੱਗ ਗਿਆ ਲੌਕ। ਮੋਟਾ, ਕਿੰਨੇ ਪੈਸੇ ਡਿੱਗ ਪਏ ਤੇਰੇ? ਮੋਟਿਆ, ਕਿੰਨੇ? 5000। ਕਿੰਨੇ ਕਿੰਨੇ ਦੇ ਗਏ? ਕਿੰਨੇ ਕਿੰਨੇ ਦੇ? ਇੱਕ ਹੋਰ ਸੁਪਨਾ ਦਿੱਤਾ। ਕਿਉਂ? ਸਰਪੰਚੀ ਖੜਨ ਲੱਗੇ ਜੇ? ਚੋਣ ਨਿਸ਼ਾਨ ਕੀ ਆ?
ਜਿਹੜੀ ਭਰ ਕੇ ਦੇ ਲਈ।
ਗੱਲ ਦੱਸ, ਗੱਲਾਂ ਸਾਰਿਆਂ ਨੂੰ ਹੀ ਆਉਂਦੀਆਂ।
ਆਪਣਾ ਝੋਟਾ ਆਇਆ ਵਿਚਾਰਾ ਗੁੱਸੇ 'ਚ ਆ। ਝੋਟਾ ਅੱਗੇ ਅੱਗੇ ਵੇਖੋ ਇੱਧਰ।
ਉਹਨਾਂ ਨੂੰ ਕਹਿ ਮੈਨੂੰ ਬੁਲਾ ਨਾ ਸਾਰਿਆਂ ਨੂੰ।
ਨਹੀਂ, ਫਿਰ ਖਿਚਾਉਣੀ ਫੋਟੋ ਤੂੰ।
ਫਿਰ ਆਂਦਾ ਆਂਦਾ।
ਆ ਗਾਇਜ਼ ਦਾ ਮੂੰਹ ਵੇਖੋ ਇਹਦਾ।
ਵੇਖੋ ਜੀ, ਮੁੰਡੇ ਸੇਵਾ ਕਰਦੇ ਪਏ ਨੇ। ਵਾਹ ਜੀ ਵਾਹ, ਭਾਂਡਿਆਂ ਦੀ ਸੇਵਾ। ਠੀਕ ਹੈ, ਠੀਕ ਹੈ, ਖਿੱਚ ਕੇ ਰੱਖੋ ਕੰਮ। ਕਿਵੇਂ ਫਿਰ ਮਨੀ, ਪਾਣੀ ਠੰਡਾ ਗਰਮ ਹੈ? ਗਰਮ ਹੈ। ਗਰਮ ਹੈ। ਬਸ ਠੀਕ ਹੈ, ਬਸ ਠੀਕ ਆ। ਭੋਗ ਦੇ ਟਾਈਮ ਤੁਸੀਂ ਆ ਦੇਗ ਖਾਣ ਲਈ।
ਦੇਗ ਖਾਣ ਆ ਗਏ।
ਵਾਹਿ ਖਾਲਸਾ, ਵਾਹਿ ਫਤਿਹ। ਹੋਰ?
ਹੋਰ ਜੀ।
ਲੈ ਵੀ। ਅਰਦਾਸ ਹੁਕਮਨਾਮਾ ਵੀ ਲੈਣ ਲੱਗਾ ਬਾਬਾ ਦੇਗ ਖਾਂ, ਤੁਸੀਂ ਆ ਗਏ ਜੇ। ਪੇਪਰ ਕਿਵੇਂ ਸੀ?
ਪੇਪਰ ਠੀਕ, ਬਹੁਤ ਛੱਡ ਛੁੱਟ ਕੇ ਆ ਗਏ।
ਛੱਡ ਛੁੱਟ ਕੇ ਆ ਗਏ।
ਆ ਮੋਟਰਸਾਈਕਲ ਪਾਸੇ ਲਾਓ ਓਏ ਭਾਈ, ਗੱਡੀ ਬੈਕ ਕਰਨੀ ਉਹਨਾਂ ਨੇ।
ਕਰਕੇ ਆਏ, ਪੁੱਛ ਹੋਣੇ ਕਰਕੇ ਆਏ ਨੇ।
ਬੈਕ ਕਰੋ।
ਤੇਰਾ ਕਿਵੇਂ ਸੀ? All good?
ਮੇਰੇ ਕੋਲ ਆ ਮੇਰੇ ਵਾਲਾ ਮੰਨ ਨਾ ਮੰਨ
ਨਾ ਪਛਾਣ ਆ, ਸ਼ਕਲ ਰਲਦੀ ਨੀ ਤੇਰੀ ਇਹਦੇ ਨਾਲ।
ਧਿਆਨ ਨਾਲ ਵੇਖ, ਪੱਗ ਵੀ ਤੇਰੇ ਨਾਲ।
ਅੱਜ ਫੇਰ ਸਬਜ਼ੀ ਪੁੱਛੀ ਜਾਂਦੇ, ਕੱਲ੍ਹ ਵੀ ਸਬਜ਼ੀ ਪੁੱਛਣ ਦੀ ਆਈ ਏ। ਅੰਦਰ ਵੀਰ ਮੱਥਾ ਵੀ ਟੇਕ ਸਕਦੇ ਤੁਸੀਂ ਜਾ ਕੇ। ਕੀ ਹੋ ਗਿਆ? ਕੀ ਹੋ ਗਿਆ? ਗਾਰਾ ਪੈ ਗਿਆ ਉੱਤੇ, ਗੱਡੀ ਫਸ ਗਈ ਇੱਥੇ। ਹੈਲੋ, ਜਾ ਵੇਖ ਲੈ ਸਬਜ਼ੀ ਕੱਲ੍ਹ ਦੀ, ਵੇਖਣ ਦਾ ਕੀ ਸਬਜ਼ੀ ਆ। ਵਾਹ।
ਕੋਈ ਨੀ ਭਰਾਵਾ, ਨਾਲ ਹੀ ਕਾਲਾ ਹੈਗਾ।
ਵੇਖ ਲੈ, ਕੱਲ੍ਹ ਤਾਂ ਕਹੀ ਤੇ ਜਾਂਦਾ। ਲੈ ਵੀ ਲੰਗਰ ਪਾੜੂ ਟੀਮ ਵੀ ਆਈ ਹੋਈ ਹੈ। ਹਾਂ, ਠੀਕ ਹੈ, ਯੋ ਯੋ। ਆਉਂਦੇ ਆਉਂਦੇ, ਖੜ ਜਾ, ਜਾ ਓਏ। ਸਿੱਟ ਸਿੱਟ। ਸਿੰਘ ਗਰਮ ਹੋ ਗਿਆ। ਆ ਕਰ। ਹੁਣ ਆਓ, ਹੁਣ ਆਓ ਤੇਰੀ, ਹੁਣ ਆਓ ਤੇਰੀ ਵੇਰ ਗਏ ਜੇ। ਹੁਣ ਨਹੀਂ, ਹੁਣ ਕਾਬੂ ਆਇਆ ਜੀ, ਹੁਣ ਕਾਬੂ ਆਇਆ ਜੀ। ਲੈ ਵੀ ਘੇਰ ਲਿਆ। ਏ, ਏ। ਮੋਟਾ, ਓ ਮੋਟਿਆ, ਤੂੰ ਗੁਰੂ ਚੱਕੇ ਨੂੰ ਵੀ ਦੌਰੇ ਪੈਣ ਲਾ ਤੇ। ਉਹ ਗੁੱਡਾ ਕਿੱਥੇ ਆ? ਉਹ ਕਿੱਥੇ ਲੱਗਾ? ਤੇਰੀ ਸੇਵਾ ਲੱਗਣੀ ਤੇ ਸਕੂਲੋਂ ਆਏ ਕਰਨ ਦਿਆਂ ਤੂੰ। ਇਹ ਸਵੇਰ ਦੇ ਐਵੇਂ ਲੱਗੇ ਹੋਏ ਆ। ਵਾਹ ਜੀ ਵਾਹ। ਧੋ ਗਏ ਨੇ ਕੱਲ੍ਹ ਤਿੱਕੀ। ਇਹ ਭਾਵੇਂ ਕਦੇ ਲਾਇਆ ਨਾ ਮੇਰੇ ਇੱਥੇ ਵੇ ਜੌਨਸਨ ਬੇਬੀ ਲਾਉਂਦੇ ਆ। ਬਸ ਠੀਕ ਆ। ਸੋਹਣਾ ਨਿਕਲ ਆਇਆ। ਚਮਕਣ ਲੱਗ ਪਿਆ ਇਹਨੂੰ ਕਰੀਂ। ਉਹ ਚਮਕਣ ਲੱਗ ਪਿਆ ਏ। ਉਹ ਘਰੇ ਹੀ ਧੋ ਲਏ ਹੁੰਦੇ ਆ।
ਉਹ ਨਹੀਂ ਬਾਬਾ ਜੀ, ਘਰੋਂ ਹੀ ਧੋ ਲਿਆ।
ਇੱਥੇ ਆ ਕੇ ਧੋਣਾ ਪੈ ਜਾਂਦੇ ਆ। ਹੁਣ ਗੁਰਦੁਆਰਾ ਕੇ ਧੋਂਦੇ, ਘਰੋਂ ਧੋ ਕੇ ਨਹੀਂ ਲਿਆਏ ਪਹਿਲਾਂ। ਬਾਬਾ ਦਾ ਆਂਦਾ ਮੈਂ ਰੱਖਣ ਦੇਣੇ, ਉਹ ਕੋਈ ਸਟੀਲ ਭਾਜੀ ਉਹ ਕਹਿੰਦਾ ਸਾਬਣ ਆਂਦਾ ਜਾ ਕੇ ਧੋ। ਮਿੱਤਰੋ, ਹੁਣ ਆਪਾਂ ਘਰੇ ਆ ਚੁੱਕੇ ਆ ਤੇ ਉੱਥੋਂ ਦਾ ਪ੍ਰੋਗਰਾਮ ਵੀ ਐ ਵਧੀਆ ਨਿਬੜ ਗਿਆ ਵਾ। ਭਾਂਡੇ ਭੁੰਡੇ ਆਪਾਂ ਸਾਰੇ ਗੁਰਦੁਆਰੇ ਛੱਡ ਆਉਂਦੇ ਆ। ਤੇ ਅੱਜ ਦਾ ਵਲੌਗ ਜੇ ਤੁਹਾਨੂੰ ਵਧੀਆ ਲੱਗਾ ਤੇ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਅੱਗੇ ਵੀ ਜੇ ਵਲੌਗ ਵੇਖਣ ਲਈ ਸਾਡੇ ਨਾਲ ਜੁੜੇ ਰਹੋ। ਤੇ ਅੱਜ ਦਾ ਵਲੌਗ ਇੱਥੇ ਸਮਾਪਤ ਹੁੰਦਾ ਵਾ। ਚਲੋ, ਤੁਹਾਨੂੰ ਆਪਾਂ ਮਿਲਦੇ ਹਾਂ ਅਗਲੇ ਵਲੌਗ। ਚੰਗਾ ਜੀ।